ਨੂੰਹ ਸੱਸ ਦਾ ਬੜਾ ਅਨਮੋਲ ਰਿਸ਼ਤਾ ਹੁੰਦਾ ਦੋਸਤੋ। ਅੱਜ ਤੁਹਾਡੇ ਕੋਲ ਇੱਕ ਅਜਿਹੀ ਖਬਰ ਲੈ ਕੇ ਆਇਆ ਮੈਂ। ਨੂੰਹ ਸੱਸ ਦਾ ਪਿਆਰ ਸੀ ਬੜਾ। ਜਦੋਂ ਪਿਆਰ ਸੀ ਤਾਂ ਦੋਵੇਂ ਜਣੀਆਂ ਕੀ ਕਰਦੀਆਂ ਸੀ? ਭੇਤ ਖੋਲਦੀਆਂ ਸੀ ਇੱਕ ਦੂਜੇ ਦੇ। ਆਪਣੇ ਨਾਲ ਬਹਿ ਕੇ ਦੋਵੇਂ ਜਣੀਆਂ ਗੱਲਾਂ ਬਾਤਾਂ ਮਾਰਦੀਆਂ ਸੀ, ਸਾਂਝੀਆਂ ਗੱਲਾਂ ਕਰਦੀਆਂ ਸੀ, ਜਵਾਨੀ ਵੇਲੇ ਅਸੀਂ ਕੀ ਕੀ ਕੀਤਾ, ਕੀ ਕੀ ਕਾਰੇ ਕੀਤੇ ਆ ਤੇ ਹੁਣ ਕੀ ਹੈ ਤੇ ਬਾਅਦ ਦੇ ਵਿੱਚ ਕੀ ਹੈ। ਸਾਰਾ ਕੁਝ ਭੇਤ ਭਾਤ ਇੱਕ ਦੂਜੇ ਦੀਆਂ ਖੋਲਦੀਆਂ ਸੀ, ਬੈਠੀਆਂ ਦੋਨੇ ਜਣੀਆਂ ਚੁਗਲੀਆਂ ਕਰਦੀਆਂ ਸੀ। ਪਰ ਪਤਾ ਨਹੀਂ ਸੀਗੇ ਜਿਹੜੀਆਂ ਚੁਗਲੀਆਂ ਇੱਕ ਦੂਜੇ ਦੀਆਂ ਕਰਦੀਆਂ, ਇੱਕ ਦੂਜੇ ਦੀਆਂ ਗੱਲਾਂ ਆਪਦੇ ਆਪ ਭੇਤ ਖੋਲਦੀਆਂ, ਉਹ ਇੱਕ ਨਾ ਇੱਕ ਦਿਨ ਇਹੋ ਜਿਹੀ ਅੱਗ ਬਣੂਗੀ ਤੇ ਉਹ ਭਾਂਬੜ ਬਲੂਗਾ ਪੂਰਾ। ਅਜਿਹੀ ਗੱਲ ਦੋਸਤੋ ਹੋਈ ਆ, ਜਿਹੜੀ ਨੂੰਹ ਤੇ ਸੱਸ ਸੀ ਦੋਨੇ ਇੱਕ ਦੂਜੇ ਦੀਆਂ ਭੇਤ ਖੋਲਦੀਆਂ ਸੀ ਤੇ ਘਰ ਦੇ ਵਿੱਚ ਇਹੋ ਜਿਹੀਆਂ ਗੱਲਾਂ ਬਣ ਗਈਆਂ ਜਿਹਦੇ ਕਰਕੇ ਲੜਾਈ ਹੋ ਗਈ ਤੇ ਫਿਰ ਇੱਕ ਦੂਜੇ ਦੇ ਭੇਤ ਉਹਨਾਂ ਨੇ ਲੋਕਾਂ ਸਾਹਮਣੇ ਖੋਲ੍ਹੇ। ਜਿਹੜੇ ਉਹਨਾਂ ਨੇ ਸਾਂਝੇ ਕੀਤੇ ਸੀ ਉਹ ਲੋਕਾਂ ਸਾਹਮਣੇ ਵੀ ਸਾਂਝੇ ਕੀਤੇ। ਦੋਸਤੋ, ਆਪਣੀ ਮਾਂ ਤੇ ਆਪਣੀ ਘਰਵਾਲੀ ਤੋਂ ਅੱਕ ਕੇ ਇਹ ਮੁੰਡਾ ਘਰੋਂ ਬਾਹਰ ਰਹਿਣ ਲੱਗ ਗਿਆ। ਗੱਲ ਸਾਰੀ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ? ਇਹ ਉਹ ਇਨਸਾਨ ਆ ਜਿਹਦੇ ਨਾਲ ਕਹਿ ਦਈਏ ਵੀ ਆਪਾਂ ਬੜੇ ਦੁੱਖ ਸੀ ਇਹਦੀ ਜ਼ਿੰਦਗੀ ਦੇ ਵਿੱਚ। ਕਹਿੰਦੇ ਵੀ ਇਹ ਤਾਂ ਸੁੱਖ ਲਈ ਆ, ਉਹਦਾ ਵਿਆਹ ਕਰਵਾ ਕੇ ਆਪਦੀ ਘਰ ਵਾਲੀ ਲਿਆਇਆ ਸੀ, ਪਰ ਇਹਨੂੰ ਨਹੀਂ ਪਤਾ ਸੀ ਵੀ ਘਰ ਦੇ ਵਿੱਚ ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੇਰੀ ਘਰ ਵਾਲੀ ਆ ਗਈ ਤਾਂ ਮੇਰੇ ਮਾਂ ਪਿਓ ਦੇ ਵਿੱਚ ਫਿੱਕ ਪੈ ਜੂ ਤੇ ਮੈਨੂੰ ਹੀ ਤੰਗ ਕਰਨ ਲੱਗ ਜਾਣਗੀਆਂ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨਾਲ ਪੁੱਛਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲ ਕੀ ਹੋਈ ਹੈ ਬਾਈ? ਤੁਸੀਂ ਮਤਲਬ ਹੁਣ ਕੈਮਰੇ ਮੂਹਰੇ ਕਾਹਤੋਂ ਆਉਣਾ ਪਿਆ ਤੁਹਾਨੂੰ?
ਬਈ ਮੈਂ ਤੁਹਾਨੂੰ ਤਾਂ ਸੱਦਿਆ, ਮੈਂ ਆਪਦੇ ਦਿਲ ਦੇ ਦੁੱਖ ਤੇਰੇ ਨਾਲ ਸਾਂਝਾ ਕਰਨਾ ਚਾਹੁੰਦਾ, ਕਿਉਂਕਿ ਆਪਣੇ ਬਈ ਸਾਰੀ ਦੁਨੀਆ 'ਚ ਹੀ ਲਾ ਲਾ 80% ਲੋਕ ਇਹੋ ਜਿਹੇ ਝਗੜਿਆਂ 'ਚ ਦੁਖੀ ਆ ਵੀ ਨਾ ਉਹ ਮਰ ਸਕਦੇ ਨਾ ਉਹ ਜਿਉਂ ਸਕਦੇ ਆ। ਮੈਂ ਬਹੁਤ ਤੰਗ ਸੀ ਬਈ। ਮੈਂ ਘਰੇ ਜਦੋਂ ਭਾਈ ਮੇਰਾ ਜਦੋਂ ਵਿਆਹ ਹੋਇਆ ਨਵਾਂ ਨਵਾਂ ਹਨਾ, ਮੇਰੀ ਮਾਂ ਤੇ ਇਹ ਮੇਰੀ ਘਰ ਵਾਲੀ ਦੋਨੇ ਐਂ ਰਹਿੰਦੀਆਂ ਜਿਵੇਂ ਘਿਓ ਖਚੇਟੀ ਹੁੰਦੀਆਂ, ਇੱਕ ਦੂਜੀ ਬਿਨਾਂ ਸਾਰਦੀਆਂ ਨਹੀਂ ਸੀ। ਇਕੱਠੀਆਂ ਜੇ ਕਿਤੇ ਵੀ ਜਾਣਾ ਵੀ ਹੁੰਦਾ ਸੀ, ਕਦੇ ਇਕੱਠੀਆਂ ਨੇ ਜਾਣਾ। ਘਰੇ ਵੀ ਵਧੀਆ ਪਿਆਰ ਨਾਲ ਰਹਿੰਦੀਆਂ ਸੀ, ਐਂ ਰਹਿੰਦੀਆਂ ਸੀ ਜਿਵੇਂ ਬਾਈ ਯਾਰ ਮੈਨੂੰ ਐਂ ਹੁੰਦਾ ਸੀ ਵੀ ਖਨੀ ਮੈਂ ਬੇਗਾਨਾ ਹੋ ਗਿਆ ਇਹਨਾਂ ਲਈ ਹਨਾ, ਵੀ ਇਹ ਦੋਨੇ ਤਾਂ ਐਂ ਰਹਿੰਦੀਆਂ ਹਨਾ। ਤੇ ਵੀ ਮੁੜ ਕੇ ਕੀ ਹੋਇਆ ਬਈ ਯਾਰ, ਐਂ ਚੱਲੀ ਗਿਆ ਕੰਮ ਸਾਡਾ 1.5-2 ਸਾਲ ਤਾਂ ਮੈਨੂੰ ਐਂ ਲੱਗੇ ਵੀ ਮੇਰਾ ਘਰ ਜਿਵੇਂ ਸਵਰਗ ਹੁੰਦਾ। ਠੀਕ ਹੈ, ਜਦੋਂ ਹੱਸਦੇ ਖੇਡਦੇ ਰਹਿਣਾ ਸਾਡੇ ਕੋਈ ਸਭ ਤੋਂ ਵੱਡਾ ਨਰਕ ਉਦੋਂ ਬਣਦਾ ਜਦੋਂ ਕਲੇਸ਼ ਪੈਂਦਾ ਘਰੇ ਹਨਾ। ਜਦੋਂ ਹੱਸਦੇ ਖੇਡਦੇ ਰਹੇ ਉਦੋਂ ਕੋਈ ਉਹ ਨਹੀਂ ਹੁੰਦਾ ਹੁੰਦਾ। ਜਦੋਂ ਬਈ ਅਸੀਂ ਘਰ ਵਧੀਆ ਸਾਡੇ ਘਰੇ ਐਂ ਰਹਿੰਦੇ ਸੀ ਅਸੀਂ ਘਿਓ ਫੁੱਲਾਂ ਵਾਂਗੂ ਹਨਾ। ਮੈਂ ਵੀ ਖੇਤ ਘੱਟ ਆਉਂਦਾ ਸੀ, ਤੜਕੇ ਗੇੜਾ ਮਾਰ ਗਿਆ, ਸ਼ਾਮ ਨੂੰ ਮਾਰ ਗਿਆ। ਤੇ ਜਦੋਂ ਬਈ ਯਾਰ ਸਾਲ ਡੇਢ ਸਾਲ ਲੰਘ ਗਏ, ਇਹਨਾਂ ਦੇ ਪਤਾ ਨਹੀਂ ਕੀ ਸੱਪ ਲੜ ਗਿਆ, ਠੀਕ ਹੈ ਨਾ, ਦੋਨਾਂ ਦੇ ਦੋਨੇ ਚੱਲ ਪਈਆਂ ਭਰਾਵਾ ਵੀ ਇਹ ਲੜਦੀਆਂ ਇਹ ਘੁਲਦੀਆਂ। ਜਦੋਂ ਮੈਂ ਘਰੇ ਜਾ ਵੜਨਾ, ਇਹਨਾਂ ਨੇ ਉਹ ਜਲੂਸ ਕੱਢਣਾ, ਇਹਨਾਂ ਨੇ ਉਹ ਜਲੂਸ ਕੱਢਣਾ ਬਈ ਯਾਰ, ਇੱਥੋਂ ਉੱਚੀ ਉੱਚੀ ਬੋਲਣਾ, ਲੋਕਾਂ ਨੂੰ ਸੁਣਾਉਣਾ, ਲੋਕਾਂ ਨੇ ਇਕੱਠ ਕਰਕੇ ਬਾਹਰ ਚ ਆ ਜਾਣਾ ਜਾਂ ਛਡਾਉਣ ਆ ਜਾਣਾ। ਇੱਕ ਦੂਜੇ ਦਾ ਇਹ ਪਹਿਲਾਂ ਤਾਂ ਭੇਤ ਲਈ ਗਈਆਂ।
ਠੀਕ ਆ, ਮੁੜ ਕੇ ਇਹ ਇੱਕ ਦੂਜੇ ਨੂੰ ਮਿਹਣੇ ਮਾਰਨ ਲੱਗ ਗਈਆਂ। ਤੇ ਉਹਦੇ ਵਿੱਚ ਕੀ ਜਲੂਸ ਨਿਕਲਦਾ ਉਹ ਵੀ ਇਹ ਕੋਈ ਹੁੰਦੀ ਆ ਕੋਈ ਸਾਂਝ ਗਾਂਝ ਤੇ ਵੀ ਤੂੰ ਉਹਦੇ ਨਾਲ ਮਾੜੀ ਆ, ਤੂੰ ਉਹਦੇ ਨਾਲ ਮਾੜੀ ਆ, ਹਨਾ।
ਭੇਦ ਕਿਵੇਂ?
ਤੇ ਇਹ ਜਦੋਂ ਮੁੜ ਕੇ ਗੱਲਬਾਤ ਹੋਈ ਤੇ ਬਈ ਯਾਰ ਇਹ ਜਦੋਂ ਹੁਣ ਦੱਸਦੀਆਂ, ਇਹਨਾਂ ਨੇ ਤਾਂ ਮਾਰ ਕੇ ਭਕਾਈ ਤੇ ਘਰੇ ਹੀ ਬਹਿਣਾ ਹੁੰਦਾ, ਬਾਹਰ ਤਾਂ ਇਹਨੇ ਨਿਕਲਣਾ ਨਹੀਂ, ਨਿਕਲਣਾ ਤਾਂ ਬਾਹਰ ਮੈਂ ਹੀ ਆ, ਠੀਕ ਆ, ਜਾਂ ਮੇਰੇ ਬਾਪ ਨੇ ਨਿਕਲਣਾ। ਉਹ ਲੋਕ ਦੇਖ ਦੇਖ ਕੇ ਕਈ ਵਾਰੀ ਨਾ ਮੁਸ਼ਕਲਾਂ ਜਦੋਂ ਹਾਸਾ ਹੱਸਦੇ ਤੇ ਉਦੋਂ ਕਾਲਜੇ ਨੂੰ ਅੱਗ ਲੱਗਦੀ ਹੈ।
ਨਹੀਂ, ਨਹੀਂ, ਜਦੋਂ ਇਹ ਲੜਦੀਆਂ ਉਦੋਂ ਪਿੰਡ ਦੇ ਗੁਆਂਢੀ ਵੀ ਇਕੱਠੇ ਹੋ ਜਾਂਦੇ ਘਰੇ?
ਯਾਰ, ਗੁਆਂਢੀ ਛੱਡ ਕੇ ਬਹੁਤ ਦੂਰ ਦੂਰ ਤੱਕ ਆਵਾਜ਼ਾਂ।
ਇੱਕ ਦੂਜੇ ਦੇ ਭੇਦ ਖੋਲ੍ਹਦੀਆਂ ਹੈ।
ਹਾਂ। ਫਿਰ ਉਦੋਂ ਬਾਅਦ ਕੀ ਹੁੰਦਾ, ਇਹਨਾਂ ਨੇ ਜਦੋਂ ਇਹ ਸਿਲਸਿਲਾ ਇਹਨਾਂ ਨੇ ਡੇਲੀ ਦਾ ਬਣਾ ਲਿਆ, ਜਦੋਂ ਮੈਂ ਸ਼ਾਮ ਨੂੰ ਘਰੇ ਜਾਵਾਂ ਤੇ ਬਈ ਉਹੀ ਮੈਨੂੰ ਨਾ ਜਦੋਂ ਮੈਂ ਇੱਥੋਂ ਖੇਤੋਂ ਲਾ ਕੇ ਜਿੰਦਾ ਜਿਉਂਦਾ ਮੋਟਰ ਨੂੰ ਤੇ ਮੈਂ ਜਦੋਂ ਤੁਰਦਾ ਹੁੰਦਾ ਸੀਗਾ ਕੋਠੀ ਨੂੰ ਲਾ ਕੇ ਜਿੰਦਾ ਹਨਾ, ਮੇਰੇ ਦਿਲ 'ਚ ਘਰ ਤੱਕ ਐਂ ਹੋਈ ਜਾਂਦਾ ਹੁੰਦਾ ਸੀ, ਸੁੱਖ ਖੈਰ ਸੁੱਖ ਹੋਵੇ ਅੱਜ, ਸੁੱਖ ਸ਼ਾਂਤੀ ਹੋਵੇ, ਲੜੀਆਂ ਨਾ ਹੋਣ। ਜਦੋਂ ਬਈ ਬਾਹਰ ਕੋਲੇ ਜਾ ਵੜਨਾ, ਬਸ ਇਹਨਾਂ ਨੇ ਉਦੋਂ ਹੀ ਚੱਲ ਪੈਣਾ। ਮੈਨੂੰ ਖਣੀ ਤਾਂ ਮੈਨੂੰ ਵੇਖ ਕੇ ਚੱਲਦੀਆਂ ਸੀ, ਪਤਾ ਨਹੀਂ ਕੀ ਚੱਕਰ ਸੀ। ਵੀ ਮੈਂ ਇਹਨਾਂ ਦਾ ਘੱਟੋ ਘੱਟ 6 ਮਹੀਨੇ ਇਹੀ ਲੱਛਣ ਮੈਂ ਵੇਖੇ ਹਨ, ਨਹੀਂ ਹਟੀਆਂ। ਮੈਂ ਬਹੁਤ ਪਿਆਰ ਨਾਲ ਸਮਝਾ ਕੇ ਦੇਖ ਲਿਆ, ਮੈਂ ਆਪਦੇ ਨਾਨਕਿਆਂ ਨੂੰ ਵੀ ਸੱਦ ਕੇ ਦੇਖ ਲਿਆ, ਮੈਂ ਉਹਨਾਂ ਦੇ ਆਪਦੇ ਸਹੁਰਿਆਂ ਨੂੰ ਵੀ ਸੱਦਿਆ ਹਨਾ, ਵੀ ਭਾਈ ਤੁਸੀਂ ਇਹਨਾਂ ਨੂੰ ਸਮਝਾਓ ਵੀ ਹੁਣ ਇਹਨਾਂ ਨੂੰ ਕੀ ਹੋ ਗਿਆ, ਵੀ 1.5 ਸਾਲ ਇਹਨਾਂ ਨੇ ਪੂਰਾ ਵਧੀਆ ਕੱਢਿਆ। ਜਦੋਂ ਨਹੀਂ ਹਟੀਆਂ, ਨਹੀਂ ਹਟੀਆਂ, ਫਿਰ ਬਈ ਮੈਂ ਅੱਕੇ ਨੇ ਇੱਕ ਦਿਨ ਕੀ ਕੀਤਾ, ਇਹ ਦੋਨੇ ਕਿਤੇ ਗਈਆਂ ਹੋਈਆਂ ਸੀਗੀਆਂ। ਇਹ ਉਹ ਉੱਧਰ ਗਈ ਸੀ, ਇੱਧਰ ਗਈ ਹਨਾ। ਮੈਂ ਕਿਹਾ ਚੱਲ ਠੀਕ ਆ। ਮੁੜ ਕੇ ਮੈਂ ਕੀਤਾ, ਹਿਡਨ ਕੈਮਰੇ ਲਵਾਤੇ ਸਾਰੇ ਘਰ 'ਚ, ਬਾਹਰ ਵੀ ਲਵਾਤੇ ਤੇ ਅੰਦਰ ਵੀ ਲਵਾਤੇ ਨਾ। ਜਦੋਂ ਮੈਂ ਵੇਖਿਆ ਕਰਾਂ, ਜਦੋਂ ਮੈਂ ਕੈਮਰੇ ਵੀ ਲਵਾਏ, ਬਾਜ ਬੂਜ ਸਾਰਾ ਕੁਝ ਕਲੀਅਰ ਆਉਂਦੀ, ਮੈਂ ਇੱਥੇ ਬੈਠੇ ਨੇ ਵੇਖੀ ਜਾਣਾ, ਚੱਲ ਬੈਠੀਆਂ ਸਾਰੀਆਂ ਸਾਰਾ ਦਿਨ ਇਕੱਠੀਆਂ, ਰੋਟੀ ਟੁੱਕ ਵੀ ਇਕੱਠੀਆਂ ਨੇ ਬਣਾਉਣਾ, ਵਧੀਆ ਹੱਸਦੀਆਂ ਖੇਡਦੀਆਂ ਰਹਿਣਾ। ਜਦੋਂ ਮੈਂ ਘਰੇ ਵੜ ਜਾਣਾ, ਨਾਲ ਦੀ ਨਾਲ ਹੀ ਇਹਨਾਂ ਨੇ ਚੱਲ ਪੈਣਾ। ਮੈਂ ਸੋਚਿਆ, ਮੈਂ ਕਿਹਾ ਵੀ ਸ਼ਾਇਦ ਇਹਨਾਂ ਨੂੰ ਮੈਥੋਂ ਪ੍ਰੋਬਲਮ ਕੋਈ ਹੋਊਗੀ। ਠੀਕ ਆ, ਮੈਂ ਭਾਈ 2-3 ਹਫ਼ਤੇ, ਮੈਂ 2-3 ਹਫ਼ਤੇ ਐਂ ਹੀ ਦੇਖਿਆ। ਮੈਂ ਕਿਹਾ ਚੱਲ ਅੱਜ ਹੋਊ, ਕੱਲ੍ਹ ਹੋਊ, ਪਰਸੋਂ ਹੋਣਾ। ਮੈਂ ਚੁੱਪ ਕਰਕੇ ਅੰਦਰ ਵੜ ਕੇ ਪੈ ਜਾਂਦਾ ਸੀਗਾ। ਜਦੋਂ ਮੈਂ ਅੰਦਰ ਵੜ ਕੇ ਪੈ ਜਾਂਦਾ ਸੀਗਾ ਤੇ ਬਈ ਮੈਂ ਉਹ ਰਿਕਾਰਡਿੰਗਾਂ ਕਰ ਕਰ ਰੱਖੀ ਗਿਆ ਸਾਰੀਆਂ ਕੈਮਰੇ ਦੀਆਂ, ਜਦੋਂ ਇਹ ਹੱਸਦੀਆਂ ਖੇਡਦੀਆਂ ਤੇ ਉਦੋਂ ਬਾਅਦ ਲੜਾਈ ਵਾਲੀਆਂ। ਉਦੋਂ ਬਾਅਦ ਜਦੋਂ 2-3 ਹਫ਼ਤੇ ਹੋ ਗਏ ਤੇ ਮੈਂ ਨਾ ਆਪਦੇ ਸਹੁਰਿਆਂ ਨੂੰ ਸੱਦ ਲਿਆ। ਮੈਂ ਕਿਹਾ ਵੀ ਤੁਸੀਂ ਆਓ, ਆਪਦੀ ਕੁੜੀ ਨੂੰ ਲੈ ਜਾਓ। ਉਹ ਕਹਿੰਦੇ ਵੀ ਕਿਉਂ, ਕੁੜੀ ਨੂੰ ਕਾਹਤੋਂ ਲੈ ਜਾਈਏ? ਮੈਂ ਕਿਹਾ ਤੁਸੀਂ ਆਓ ਤਾਂ ਸਹੀ ਕੇਰਾਂ। ਉਹ ਆ ਗਏ, ਮੈਂ ਇੱਥੋਂ ਆਪਦੇ ਪਿੰਡ ਦੇ ਦੋ ਤਿੰਨ ਬੰਦੇ ਮੋਹਤਬਰ ਸੱਦ ਲਏ ਹਨਾ, ਉਹਨਾਂ ਦੇ ਮੈਂ ਕਿਹਾ ਤੂੰ ਨਾਲ ਲੈ ਕੇ ਆਇਓ। ਉਹ ਬਈ ਮੇਰੇ 'ਚ ਕਸੂਰ ਕੱਢਣਾ ਨਾ, ਮੈਨੂੰ ਮੇਰੀ ਘਰ ਵਾਲੀ ਮੇਰੇ ਤੇ ਇਲਜ਼ਾਮ ਲਾਵੇ, ਤੂੰ ਕਹਿੰਦੀ ਇਹ ਦਾਰੂ ਪੀ ਕੇ ਆਉਣਾ। ਚੱਲ ਜੇ ਮੈਂ ਬਈ ਥੱਕਿਆ ਹੰਬਿਆ ਦੋ ਪੈਗ ਲਾ ਵੀ ਲਏ, ਆਪਦੀ ਨੀਂਦ ਚੰਗੀ ਲਾਹੁਣ ਵਾਸਤੇ, ਥਕਾਨ ਲਾਹੁਣ ਵਾਸਤੇ ਲਾ ਲਏ। ਮੈਂ ਕਿਹੜਾ ਇਹਨਾਂ ਦੇ ਕੋਈ ਲਫੇੜਾ ਨਹੀਂ ਮਾਰਿਆ, 2 ਸਾਲ ਹੋ ਗਏ ਵਿਆਹੀ ਨੂੰ ਮੇਰੇ ਨਾਲ, ਤੇ ਵੀ ਮੈਂ ਇਹਦੇ ਕੋਈ ਲੱਫੜ ਨਹੀਂ ਮਾਰਿਆ, ਨਾ ਮੈਂ ਉਹਨੂੰ ਕੋਈ ਗਾਲ ਕੱਢੀ ਆ। ਠੀਕ ਆ, ਤੇ ਲੜਾਈ ਉਹਨਾਂ ਦੀ ਆਪਦੀ ਹੋਣੀ ਹੈ ਨਾ। ਜਦੋਂ ਮੇਰੇ ਸਹੁਰੇ ਆ ਗਏ ਤੇ ਉਹ ਆ ਗਏ ਭਈ, ਉਹ ਮੇਰਾ ਸਾਲਾ ਮੇਰੇ ਤੇ ਤੀਂਗੜ ਜਿਹਾ ਸੀਗਾ ਨਾ, ਤੂੰ ਸਾਡੀ ਭੈਣ ਨੂੰ ਐਂ ਕਰਦਾ, ਐਂ ਕਰਦਾ। ਮੈਂ ਕਿਹਾ ਹਜੇ ਤੱਕ ਤਾਂ ਕੀਤਾ ਨਾ, ਜੇ ਮੈਂ ਕਰਨ ਲੱਗ ਗਿਆ ਤੇ ਮੁੜ ਕੇ ਇਹਨੇ ਸਿੱਧਾ ਹੀ ਹੋ ਜਾਣਾ ਜਮਾਂ। ਠੀਕ ਆ ਨਾ, ਵੀ ਮੈਂ ਕਿਹਾ ਵੀ ਹਜੇ ਮੈਂ ਪਿਆਰ ਦਿਖਾਈ ਜਾਨਾ ਤੇ ਜੇ ਮੈਂ ਗੁੱਸਾ ਦਿਖਾਉਣ ਲੱਗਾ ਤੁਸੀਂ ਝੱਕੋਗੇ। ਜਦੋਂ ਹਟੇ ਨਹੀਂ ਹਟੇ ਨਹੀਂ, ਮੈਂ ਚੱਕ ਕੇ ਕੱਢ ਕੇ ਰਿਕਾਰਡਿੰਗਾਂ ਮੂਹਰੇ ਧਰਤੀਆਂ, ਮੈਂ ਕਿਹਾ ਵੀ ਆਹ ਚੱਕੋ।
ਸਾਰੀ ਦੰਦ ਕੱਢਦੀਆਂ ਰਹਿੰਦੀਆਂ ਦੋਨੇ।
ਸਾਰੀ ਦਿਹਾੜੀ ਬਈ ਇਹ ਐਂ ਰਹਿੰਦੀਆਂ, ਜਦੋਂ ਮੈਂ ਆ ਜਾਂਦਾ ਵੀ ਇਹ ਐਂ ਹਾਂ, ਵੀ ਉਦੋਂ ਇਹ ਐਂ ਕਰਨ ਲੱਗ ਜਾਂਦੇ ਆ।
ਸੱਪ ਲੜਦਾ।
ਉਦੋਂ ਮੁੜ ਕੇ ਮੈਂ ਇਹੀ ਚੀਜ਼ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਾਓ ਤੁਸੀਂ ਰਹੋ ਖੁਸ਼, ਮੈਂ ਘਰੇ ਹੀ ਨਹੀਂ ਆਉਂਦਾ।
ਹੁਣ ਇਹ ਮਿੰਨਤਾਂ ਕਰੀ ਜਾਂਦੀਆਂ, ਕਿਤੇ ਕਿਹਨੂੰ ਭੇਜਦੀਆਂ ਖੇਤ, ਕਿਤੇ ਕਿਹਨੂੰ ਭੇਜਦੀਆਂ ਵੀ ਉਹਨੂੰ ਕਹ ਘਰੇ ਆ ਜੇ, ਘਰੇ ਆ ਜੇ, ਅਸੀਂ ਨਹੀਂ ਲੜਦੀਆਂ। ਬਈ ਮੈਂ ਕੇਰਾਂ ਹੁਣ ਇਹਨਾਂ ਨਾਲ ਨੱਕ ਨਾਲ ਜੀਭ ਲਵਾ ਕੇ ਜਾਊਂਗਾ।
ਕੋਈ ਪਤਾ ਕੋਈ ਗੱਲ ਦਾ ਵੀ ਕਿਆ ਤੋਂ ਲੜਦੀਆਂ ਸੀਗੀਆਂ, ਕਿ ਕੀ ਕੋਈ ਮੰਗ ਰੱਖਦੀਆਂ ਸੀ ਕਿ ਵੈਸੇ ਹੀ ਲੜਦੀਆਂ ਸੀ?
ਬਈ ਮੈਂ ਤੈਨੂੰ ਗੱਲ ਦੱਸਾਂ, ਜਿਹੜਾ ਹੁਣ ਬੰਦਾ ਹੁੰਦਾ ਹਨਾ, ਮੰਨ ਲਾ ਮੈਂ ਪੁੱਤ ਹਾਂ, ਨਾ ਤਾਂ ਮੈਂ ਆਪਦੀ ਜਿਹੜੀ ਬੇਗਾਨੀ ਧੀ ਵਿਆਹ ਕੇ ਲਿਆਂਦੀ, ਨਾ ਤਾਂ ਮੈਂ ਉਹਨੂੰ ਕੁਛ ਕਹਿਣ ਜੋਗਾ, ਨਾ ਮੈਂ ਆਪਦੀ ਮਾਂ ਨੂੰ ਕੁਛ ਕਹਿਣ ਜੋਗਾ।
ਦੋਨਾਂ ਨੂੰ ਖੁੱਲ੍ਹ ਮਿਲ। ਹੂੰ ਹੂੰ
ਉਹਨਾਂ ਨੂੰ ਦੋਨਾਂ ਨੂੰ ਮਿਲ ਗਈ ਖੁੱਲ੍ਹ, ਠੀਕ ਆ। ਮੈਨੂੰ ਕੀ ਆ, ਜਾਂ ਤਾਂ ਮੈਨੂੰ ਪਾਸੇ ਹਟਾਉਣਾ ਚਾਹੁੰਦੀਆਂ ਤੇ ਜਾਂ ਬਈ ਉਹ ਚੀਜ਼ ਚਾਹੁੰਦੀਆਂ ਵੀ ਅਸੀਂ ਇਹਨੂੰ ਲੜ ਲੜ ਕੇ ਦਿਖਾਈ ਜਾਗੇ ਵੀ ਆ ਸਾਨੂੰ ਐਂ ਹੋਵੇ ਵੀ ਅਸੀਂ ਤਾਂ ਇੱਕ ਦੂਜੇ ਨਾਲ ਬਣਦੀ ਨਹੀਂ ਸਾਡੀ ਤਾਂ, ਠੀਕ ਆ।
ਹੂੰ ਹੂੰ
ਫਿਰ ਉਹ ਮੈਨੂੰ ਹੁਣ ਇਹ ਨਹੀਂ ਪਤਾ ਲੱਗਦਾ ਵੀ ਮੇਰੇ 'ਚ ਕਸੂਰ ਆ ਕਿ ਉਹਨਾਂ 'ਚ ਕਸੂਰ ਆ, ਵੀ ਸਾਲਾ ਜਦੋਂ ਮੈਂ ਘਰੇ ਜਾਂਦਾ ਉਹਦੀ ਲੜਾਈ ਪੈਣੀ ਹੁੰਦੀ ਹੈ।
ਜਦੋਂ ਜਦੋਂ ਇਹ ਲੜਦੀਆਂ ਉਦੋਂ ਪਿੰਡ ਦੇ ਗੁਆਂਢੀ ਇਕੱਠੇ ਹੋ ਜਾਂਦੇ, ਇੱਕ ਦੂਜੇ ਦੇ ਭੇਤ ਖੋਲ੍ਹਦੀਆਂ, ਤੇ ਕਿਤੇ ਇਦਾਂ ਦਾ ਸਾਹਮਣਾ ਕਰਨਾ ਪਿਆ ਤੈਨੂੰ ਵੀ ਜਦੋਂ ਤੂੰ ਪਿੰਡ ਦੇ ਵਿੱਚ ਜਾਂਦਾ ਜਾਂ ਆਪਦੇ ਯਾਰਾਂ ਬੇਲੀਆਂ ਕੋਲ ਬਹਿਣਾ ਜਾਂ ਉੱਥੇ ਇਹੋ ਜਿਹੀ ਗੱਲ ਚੱਲਦੀ ਹੋਵੇ, ਯਾਰ ਤੇਰੀ ਘਰ ਵਾਲੀ ਉਹਦੇ ਨਾਲ ਮਾੜੀ ਆ ਜਾਂ ਤੇਰੀ ਮਾਂ ਉਹਦੇ ਨਾਲ ਮਾੜੀ ਆ, ਵੀ ਤੁਹਾਡੀ ਤਾਂ ਮਾਂ ਪਿਓ ਜਿਹੜੀ ਸੱਸ ਤੇ ਨੂੰਹ ਦੀ ਨਹੀਂ ਬਣਦੀ, ਤੁਹਾਡੇ ਘਰੇ ਕਲੇਸ਼ ਰਹਿੰਦਾ, ਵੀ ਇਦਾਂ ਦੀਆਂ ਕੋਈ ਚੀਜ਼ਾਂ ਸਾਹਮਣਾ ਕਰਨਾ ਪਿਆ ਹੋਵੇ ਤੈਨੂੰ?
ਬਈ ਮੈਂ ਤੈਨੂੰ ਗੱਲ ਦੱਸਾਂ ਇੱਕ, ਜਿਹੜੀ ਦੁਨੀਆ ਨਾ ਉਹ ਦੋ ਰੰਗੀ ਹੁੰਦੀ ਹੈ, ਮਤਲਬ ਦੋ ਆਰੀ ਦੇ ਦੰਦ ਇੱਕ ਪਾਸੇ, ਦੁਨੀਆ ਦੇ ਦੋ ਪਾਸੇ ਨਾ।
ਹੂੰ
ਤੈਨੂੰ ਮੂੰਹ ਤੇ ਨਹੀਂ ਕੁਛ ਵੀ ਕਹਿਣਾ ਇਹਨਾਂ ਨੇ, ਠੀਕ ਹੈ।
ਹੂੰ
ਤੈਨੂੰ ਪਿੱਠ ਪਿੱਛੇ ਚਾਰ ਬੰਦੇ ਬੈਠੇ ਹੋ, ਉਹਨਾਂ ਨੇ ਉਹ ਗੱਲਾਂ ਕਰਨੀਆਂ ਹੁੰਦਾ।
ਹੂੰ
ਮਿਹਣਾ ਤੈਨੂੰ ਉਦੇ ਵੱਜੂਗਾ ਜਿੱਦੇ ਮੈਂ ਕਿਸੇ ਨਾਲ ਲੜੂੰਗਾ।
ਹੂੰ
ਜੇ ਮੰਨ ਲਾ ਮੈਂ ਤੇਰੇ ਨਾਲ ਲੜ ਪਿਆ ਹਨਾ, ਤੈਨੂੰ ਉਸ ਚੀਜ਼ ਦਾ ਪਤਾ, ਤੂੰ ਮੈਨੂੰ ਮਿਹਣਾ ਮਾਰੇਗਾ ਲੜ ਕੇ। ਜਦੋਂ ਬਾਈ ਮੈਂ ਕਿਸੇ ਨਾਲ ਲੜਿਆ ਹੀ ਨਹੀਂ ਪਿੰਡ 'ਚ, ਤੇ ਮੈਨੂੰ ਕਿਸੇ ਨੇ ਮੂੰਹ ਤੇ ਕੀ ਕਹਿਣਾ, ਠੀਕ ਹੈ ਨਾ।
ਹੂੰ
ਮੇਰਾ ਪਿੰਡ 'ਚ ਰਿਕਾਰਡ ਪੁੱਛ ਲਈ ਜਾ ਕੇ, ਮੈਂ ਤਾਂ ਕਿਸੇ ਨਾਲ ਲੜਿਆ ਹੀ ਨਹੀਂ, ਨਾ ਮੈਂ ਕਿਸੇ ਨਾਲ ਤੂੰ ਤੂੰ ਮੈਂ ਮੈਂ ਕੀਤੀ ਹੈ। ਜੇ ਮੈਂ ਕਿਸੇ ਨਾਲ ਤੂੰ ਤੂੰ ਮੈਂ ਮੈਂ ਕਰੂੰ, ਫੇਰ ਅਗਲਾ ਮਿਹਣਾ ਮੇਰੇ ਮੂੰਹ ਤੇ ਮਾਰੂਗਾ।
ਕਈ ਕਈ HV ਵਾਲੇ ਮੁੰਡੇ ਵੀ ਹੁੰਦੇ ਆ ਵੀ ਜਿਹੜੇ ਵੀ ਮਤਲਬ ਚੱਬ ਕੇ ਜੇ ਗੱਲ ਕਰਦੇ ਹੁੰਦੇ ਆ।
ਉਹਨਾਂ ਨਾਲ ਆਪਾਂ ਬਈ ਬਹਿਣੀ ਉੱਠਣੀ ਹੈ ਨਹੀਂ ਨਾ।
ਹੂੰ
ਮੈਂ ਤੂੰ ਹੁਣ ਮੈਂ ਖੇਤ ਬੈਠਾ, ਮੈਂ ਤੜਕੇ, ਹੁਣ ਤਾਂ ਮੈਂ 7 ਦਿਨ ਹੋ ਗਏ ਮੈਂ ਗਿਆ ਹੀ ਨਹੀਂ, ਠੀਕ ਹੈ।
ਹੂੰ
ਮੈਂ ਕੀ ਕਰਨਾ, ਮੈਂ ਤੜਕੇ ਆਉਣਾ, ਆਪਦੀ ਚਾਹ ਚੂਹ ਪੀ ਕੇ ਰੋਟੀ ਰਾਟੀ ਖਾ ਕੇ ਮੈਂ ਇੱਥੇ ਆਉਣਾ, ਇੱਥੇ ਆਪਦਾ ਕੰਮ ਧੰਦਾ ਕਰਕੇ 2 ਘੰਟੇ ਤੇ ਪੈ ਜਾਣਾ। ਸ਼ਾਮ ਨੂੰ ਜਾਂਦਾ ਸੀਗਾ, ਸ਼ਾਮ ਨੂੰ ਮੈਂ ਕਿਸੇ ਕੋਲੇ ਖੜਨਾ ਨਹੀਂ ਸੀਗਾ।
ਹੂੰ
ਮੈਂ ਸਿੱਧਾ ਜਾ ਕੇ ਆਪਦੇ ਘਰੇ ਖਾ ਕੇ ਰੋਟੀ, ਪੈਗ ਮੈਂ ਇੱਥੋਂ ਲਾ ਕੇ ਜਾਂਦਾ, ਖੇਤ ਮੇਰੀ ਪਈ ਹੈ, ਇੱਥੋਂ ਲਾ ਕੇ ਦੋ ਮੈਂ ਜਾਣਾ, ਉੱਥੇ ਜਾ ਕੇ ਖਾ ਕੇ ਰੋਟੀ ਮੌਜ ਨਾਲ ਤਾਂ ਪੈ ਜਾਣਾ।
ਹੂੰ। ਅੱਛਾ, ਹੁਣ ਜਦੋਂ ਮਨ ਦੁਖੀ ਹੁੰਦਾ ਸੀਗਾ, ਜਦੋਂ ਘਰ ਦੇ ਵਿੱਚ ਲੜਾਈ ਹੁੰਦੀ ਸੀਗੀ, ਤੇ ਜਦੋਂ ਤੁਸੀਂ ਬਾਹਰ ਜਾਂਦੇ ਸੀ ਜਾਂ ਕੰਮ ਤੇ ਜਾਂਦੇ ਸੀ, ਇਫੈਕਟ ਪਿਆ ਹੋਵੇ, ਕੰਮ ਤੇ ਵੀ ਪਿਆ ਹੋਵੇ ਵੀ ਯਾਰ ਕੰਮ ਜੀ ਨਾ ਲੱਗਦਾ ਹੋਵੇ ਕੰਮ ਦੇ ਵਿੱਚ, ਕੋਈ ਇਦਾਂ ਦੀਆਂ ਚੀਜ਼ਾਂ?
ਬਈ ਪੈਂਦਾ ਗਾ, ਜਦੋਂ ਤੇਰੇ ਦਿਮਾਗ 'ਤੇ ਸਾਰੀ ਦੀ ਟੈਨਸ਼ਨ ਚੱਲੀ ਜਾਂਦੀ ਹੈ ਨਾ, ਤੂੰ ਜਦੋਂ ਇੱਥੇ ਕੰਮ ਕਰਦਾ ਤੇਰਾ ਦਿਮਾਗ ਧਿਆਨ ਘਰੇ ਹੁੰਦਾ ਸੀ, ਠੀਕ ਹੈ।
ਹੂੰ
ਜਦੋਂ ਮੈਂ ਕੈਮਰੇ ਲਵਾ ਲਏ, ਉਦੋਂ ਬਾਅਦ ਮੇਰਾ ਧਿਆਨ ਘਰੇ ਜਾਣੋਂ ਹਟ ਗਿਆ, ਹਟ ਐਂ ਗਿਆ ਵੀ ਯਾਰ ਇਹ ਤਾਂ ਹੱਸਦੀਆਂ ਖੇਡਦੀਆਂ।
ਹੂੰ
ਪਰ ਮੈਨੂੰ ਪਹਿਲਾਂ ਐਂ ਹੁੰਦਾ ਸੀ ਵੀ ਕਿਤੇ ਬਾਅਦ ਚ ਜੁੰਡੋ ਜੁੰਡੀ ਨਾ ਹੋਈ ਜਾਂਦੀਆਂ ਹਨਾ। ਉਹ ਜਿਵੇਂ ਗਾਣਾ ਜਿਹਾ ਨਹੀਂ ਆਇਆ ਸੀ ਉਹਦਾ ਮਾਮਾ ਸਦੀਕ ਦਾ, ਵੀ ਪੱਟ ਦਿੱਤੀ ਗੁੱਤ ਮੈਂ ਚੜੇਲ ਸੱਸ ਦੀ, ਉਹ ਨਾ ਮੈਂ ਕਿਹਾ ਗੱਲ ਕਿਤੇ ਹੋਈ ਹੋਵੇ, ਉਹਦੀ ਗੁੱਤ ਉਹਦੇ ਹੱਥ 'ਚ, ਉਹਦੀ ਗੁੱਤ ਉਹਦੇ ਹੱਥ 'ਚ ਹੋਵੇ ਹਨਾ।
ਹੂੰ ਹੂੰ ਹੂੰ
ਤੇ ਵੀ ਮੈਨੂੰ ਇਹ ਚੀਜ਼ ਦਾ ਹੁੰਦਾ ਸੀ, ਜਦੋਂ ਮੈਂ ਵੇਖ ਲਈ ਚੀਜ਼, ਮੈਂ ਕਿਹਾ ਵੀ ਨਹੀਂ, ਇੱਥੇ ਤਾਂ ਸਾਲਾ ਭਾਣਾ ਹੀ ਹੋਰ ਵਰਤਿਆ ਪਿਆ ਹੈਂ।
ਹੂੰ। ਦੋਸਤੋ, ਇਹ ਉਹ ਮੁੰਡਾ ਜਿਹਦੇ ਨਾਲ ਇਹ ਚੀਜ਼ ਬੀਤੀ ਆ, ਜਿਹੜੀ ਇਹਦੀ ਮਾਂ ਤੇ ਇਹਦੀ ਜਿਹੜੀ ਨੂੰਹ ਸੀ, ਇਹਦੀ ਘਰ ਵਾਲੀ ਸੀ, ਦੋਨੇ ਜਣੇ ਇੱਕ ਦੂਜੇ ਨਾਲ ਜਦੋਂ ਵਿਆਹ ਹੋਇਆ ਸੀ ਇਹਦਾ, ਉਦੋਂ ਇੱਕ ਦੂਜੇ ਭੇਤ ਖੋਲ੍ਹਣ ਲੱਗ ਗਈਆਂ ਵੀ ਇੱਦਾਂ ਸੀ ਮੈਂ, ਉੱਦਾਂ ਸੀ, ਫਲਾਨਾ ਧਮਕਾ। ਇੱਕ ਦੂਜੇ ਦੇ ਭੇਤ ਜਦੋਂ ਇਹ ਇੱਕ ਦੂਜੇ ਦੇ ਖੋਲ੍ਹਣ ਲੱਗ ਗਈਆਂ ਤਾਂ ਹੌਲੀ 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 ਉਹ ਚੀਜ਼ਾਂ ਮਤਲਬ ਅੰਦਰ ਇਹਨਾਂ ਨੂੰ ਇੱਦਾਂ ਸੀ ਪਿਆਰ ਹੀ ਰਹੂਗਾ, ਪਰ ਪਿਆਰ ਥੋੜ੍ਹਾ ਟਾਈਮ ਹੀ ਰਹਿੰਦਾ ਹੁੰਦਾ। ਜਦੋਂ ਥੋੜੀ ਜਿਹੀ ਅੱਗ ਲੱਗ ਜਾਂਦੀ ਹੈ ਕਿਸੇ ਪਾਸਿਓਂ, ਥੋੜੀ ਜਿਹੀ ਮਾੜੀ ਮੋਟੀ ਅੰਗਿਆਰੀ ਪੈ ਜਾਂਦੀ ਆ, ਤਾਂ ਉਦੋਂ ਬੜੇ ਭੇਦ ਖੁੱਲ੍ਹਦੇ ਆ। ਫਿਰ ਜਦੋਂ ਲੜਾਈ ਹੁੰਦੀ ਸੀਗੀ ਘਰ ਦੇ ਵਿੱਚ, ਪਹਿਲਾਂ ਤਾਂ ਦੰਦ ਕੱਢਦੀਆਂ ਰਹਿੰਦੀਆਂ ਸੀ, ਹੱਸਦੀਆਂ ਰਮਦੀਆਂ ਖੇਡਦੀਆਂ ਖੇਡਦੀਆਂ ਰਹਿੰਦੀਆਂ ਸੀ। ਜਦੋਂ ਇਹ ਬੰਦਾ ਆਉਂਦਾ ਸੀ ਤਾਂ ਇਹਨਾਂ ਦੀਆਂ ਘਰ ਵਾਲੀਆਂ ਰੌਲਾ ਪਾ ਦਿੰਦੀਆਂ ਸੀ, ਲੜਾਈ ਕਰਦੀਆਂ ਸੀ ਤੇ ਇਹਨੂੰ ਬੜਾ ਗੁੱਸਾ ਆਉਂਦਾ ਸੀਗਾ। ਤੇ ਜਦੋਂ ਲੜਾਈ ਹੁੰਦੀ ਸੀ ਤੇ ਘਰ ਦੇ ਵਿੱਚ ਇੰਨਾ ਕਲੇਸ਼ ਪੈਂਦਾ ਸੀ ਤਾਂ ਗੁਆਂਢੀ ਇਕੱਠੇ ਹੋ ਜਾਂਦੇ ਸੀ, ਉੱਥੇ ਇੱਕ ਦੂਜੇ ਦੇ ਉਹ ਭੇਤ ਖੋਲ੍ਹਦੀਆਂ ਸੀ, ਰੌਲੇ 'ਚ ਗੱਲਾਂ ਬੋਲਦੀਆਂ ਸੀ, ਇਹੋ ਜਿਹੀਆਂ ਚੀਜ਼ਾਂ ਬੋਲਦੀਆਂ ਸੀ ਜਿਹਦੇ ਕਰਕੇ ਇਹਦੇ ਭੇਤ ਖੁੱਲ੍ਹ ਜਾਂਦੇ ਸੀਗੇ। ਸਾਰੀ ਗੱਲ ਤੁਹਾਨੂੰ ਮੈਂ ਇੱਕ ਇਸ ਮੁੰਡੇ ਦੀ ਦੁੱਖਦਾਇਕ ਸਾਰੀ ਘਟਨਾ ਦੱਸੀ ਹੈ ਦੋਸਤੋ। ਇਸ ਮੁੰਡੇ ਨਾਲ ਜਿਹੜੀ ਚੀਜ਼ ਬੀਤਦੀ ਆ, ਬੜੇ ਲੋਕਾਂ ਨਾਲ ਇਹ ਚੀਜ਼ਾਂ ਬੀਤਦੀਆਂ ਬਈ, ਹੋਰ ਲੋਕਾਂ ਨਾਲ ਵੀ ਇਹ ਚੀਜ਼ਾਂ ਬੀਤਦੀਆਂ, ਇਕੱਲਾ ਤੁਸੀਂ ਨਹੀਂ ਹੈਗੇ, ਹੋਰ ਲੋਕਾਂ ਨਾਲ ਵੀ ਇੱਦਾਂ ਕੁਛ ਹੁੰਦਾ।
ਬਹੁਤ ਕੁਛ ਹੁੰਦਾ ਬਈ। ਜਿਹਦੇ ਘਰੇ ਚਾਰ ਭਾਂਡੇ ਆ, ਉਹ ਖੜਕਣਗੇ ਹਨਾ, ਪਰ ਉਹ ਖੜਕਣੇ ਟਾਈਮ ਟਾਈਮ ਦੇ ਸਿਰ ਚਾਹੀਦੇ ਹੁੰਦੇ ਆ। ਉਹ ਐ ਨਹੀਂ ਹੈਗਾ ਵੀ ਹੁਣ ਤੇਰੇ ਪਿਛਲੇ ਪਾਸੇ ਤੋਂ ਜਦੋਂ ਤੂੰ ਹੈ ਨਹੀਂ ਘਰੇ ਉਦੋਂ ਭਾਂਡੇ ਤੇਰੇ ਜਮਾਂ ਬੋਚ ਬੋਚ ਕੇ ਪਏ, ਤੇ ਜਦੋਂ ਤੂੰ ਜਾ ਵੜਿਆ ਤੇ ਉਦੋਂ ਕੰਧਾਂ 'ਚ ਕੌਲੀਆਂ ਵੱਜਣ ਲੱਗ ਗਈਆਂ ਹਨਾ। ਉਹ ਨਹੀਂ ਚੰਗੀਆਂ ਹੁੰਦੀਆਂ ਚੀਜ਼ਾਂ।
ਅੱਛਾ, ਹੁਣ ਤੇਰੀਆਂ ਉਹ ਮਿੰਨਤਾਂ ਕਰੀ ਜਾਂਦੀਆਂ ਵੀ ਤੁਸੀਂ ਆ ਜਾਓ, ਹੁਣ ਅਸੀਂ ਨਹੀਂ ਲੜਨਾ ਚਾਹੁੰਦੀਆਂ। ਹੁਣ ਤੁਸੀਂ ਕੀ ਚੀਜ਼ ਕਰਨਾ ਚਾਹੁੰਦੇ ਹੋ, ਵੀ ਮਤਲਬ ਜਾਣਾ ਚਾਹੁੰਦੇ ਹੋ ਕਿ ਨਹੀਂ ਜਾਣਾ ਚਾਹੁੰਦੇ?
ਬਈ ਮੈਂ ਤੁਹਾਨੂੰ ਦੱਸਦਾ, ਜਾਊਂਗਾ ਕਿਹੜਾ ਨੱਕ ਨਾਲ ਜੀਭ ਲਵਾ ਕੇ ਜਾਊਂਗਾ, ਠੀਕ ਆ ਨਾ, ਜਈ ਐਂ ਲਵਾ ਕੇ ਜਾਊਂਗਾ। ਵੇਖ ਹੁਣ ਕਿਸੇ ਉਹਨਾਂ ਨੇ ਸਿਆਣੀਆਂ ਬੁੜੀਆਂ ਨੇ ਗੱਲ ਕਿਸੇ ਨੇ ਕੀਤੀ ਹੋਣੀ ਹੈ ਨਾ ਵੀ ਆਪਣੇ ਦੇਖ ਲੈ ਨੂੰਹ ਸੱਸ ਦੀ ਲੜਾਈ ਦੇ ਵਿੱਚ ਕਿੰਨੇ ਮੁੰਡੇ ਮਰ ਗਏ ਹੋਣਗੇ। ਬਈ ਯਾਰ ਜਿਹੜੀ ਨੂੰਹ ਸੱਸ ਦਾ ਕਲੇਸ਼ ਹੁੰਦਾ ਨਾ, ਇਹਨਾਂ 'ਚ ਮੁੰਡੇ ਬਹੁਤ ਗਲਤ ਸਟੈਪ ਚੱਕ ਲੈਂਦੇ ਨੇ, ਬਹੁਤ ਕੁਝ ਹੋ ਜਾਂਦਾ। ਪਰ ਮੈਂ ਇਹ ਚੀਜ਼ਾਂ ਨਹੀਂ ਕਰਨੀਆਂ। ਮੈਂ ਕਿਉਂ ਨਹੀਂ ਕਰਨਾ? ਕਿਉਂਕਿ ਬਈ ਮੈਂ ਜ਼ਿੰਦਗੀ ਮਹਾਰਾਜ ਨੇ ਇੱਕ ਵਾਰੀ ਦਿੱਤੀ ਆ, ਇਹਨੂੰ ਜਿਉਣਾ ਚਾਹੁੰਦਾ ਹਨਾ। ਭਲਾ ਮੈਂ ਅੱਜ ਮੈਂ ਹੁਣ ਤੰਗ ਹੋ ਕੇ ਜਿਉਣਾ ਤੇ ਭਲਾ ਮੈਂ ਜਿਉਣਾ ਸਹੀ ਹੋ ਕੇ, ਪਰ ਵੀ ਇਹ ਨਹੀਂ ਹੋਣਾ ਕੱਲ੍ਹ ਨੂੰ ਹੁਣ ਮੈਂ ਜੇ ਕੋਈ ਗਲਤ ਸਟੈਪ ਚੱਕ ਲਊ, ਇਹ ਇਹਨਾਂ ਦਾ ਕੀ ਆ? ਠੀਕ ਹੈ ਨਾ, ਇਹ ਤਾਂ ਜਿਹੜਾ ਕੋਈ ਹੁਣ ਕਰੀ ਜਾਂਦੀਆਂ ਫੇਰ ਕਰੀ ਜਾਣਗੀਆਂ, ਫਿਰ ਆਪਾਂ ਨਹੀਂ, ਆਪਾਂ ਕਿਹੜਾ ਹੁਣ ਇਹਨੂੰ ਬੰਦਿਆਂ ਵਾਂਗੂ ਪੂਰਾ। ਹੁਣ ਮੇਰਾ ਸਹੁਰਾ ਵੀ ਆਇਆ ਸੀ, ਉਹ ਕਹਿੰਦਾ ਤੂੰ ਪੁੱਤ ਚੱਲ ਘਰ ਨੂੰ। ਮੈਂ ਕਿਹਾ ਵੀ ਨਹੀਂ, ਹਜੇ ਨਹੀਂ ਜਾਣਾ। ਕਿਹੜਾ ਉਹਨਾਂ ਨੂੰ ਕੱਢ ਲੈਂਦਾ।
ਜਾਣਾ ਕਿਵੇਂ, ਜਾਣਾ ਕਿਹੜੇ ਤਰੀਕੇ ਨਾਲ ਆ, ਵੀ ਕੀ ਕਹਿਣਾ ਚਾਹੁੰਦਾ ਆਪਣੀ ਘਰ ਵਾਲੀ ਤੇ ਆਪਣੀ ਮਾਂ ਨੂੰ ਕੀ ਕਹਿਣਾ ਚਾਹੁੰਦਾ, ਵੀ ਕਿੱਦਾਂ ਉਹਨਾਂ ਨੂੰ ਕੀ ਸਬਕ ਸਿਖਾਉਣਾ ਚਾਹੁੰਦਾ ਤੂੰ?
ਜਿੰਨਾ ਚਿਰ ਉਹ ਆਪ ਆ ਕੇ ਇੱਥੇ ਮਾਫੀ ਨਹੀਂ ਮੰਗਦੇ ਨਾ, ਚਾਰ ਬੰਦੇ ਨਾਲ ਹੋਣ ਇੱਥੇ, ਓਨਾ ਚਿਰ ਨਹੀਂ ਮੈਂ ਜਾਂਦਾ।
ਤਸੱਲੀ ਕਰਾ ਕੇ ਜਾਓਗੇ?
ਤਸੱਲੀ ਕਰਾ ਕੇ ਬਈ, ਇਹਨਾਂ ਦਾ ਨਿੱਤ ਦਾ ਹੀ ਕਿੱਤਾ ਯਾਰ। ਹਜੇ ਮੈਂ ਉਹਨਾਂ ਘਰੇ ਆ ਕੇ ਨਹੀਂ ਵੜਦਾ ਹੁੰਦਾ ਸੀ ਤੇ ਨਹਾਉਣਾ ਧੋਣਾ ਵੀ ਮੇਰਾ ਵਿੱਚੇ ਰਹਿ ਜਾਂਦਾ ਸੀ ਜਦੋਂ ਇਹ ਕਲੇਸ਼ ਪਾ ਕੇ ਬਹਿ ਜਾਂਦੀਆਂ ਸੀਗੀਆਂ। ਹੈਂ, ਕਈ ਵਾਰੀ ਤਾਂ ਮੇਰੀ ਜ਼ਿੰਦਗੀ 'ਚ ਮੈਨੂੰ ਇਹੋ ਜਿਹਾ ਆਉਂਦਾ ਸੀ ਬੰਦੇ ਨੂੰ ਵੀ ਮੈਂ ਬਈ ਗਲਤ ਸਟੈਪ ਚੱਕਦਾ ਚੱਕਦਾ ਵੀ ਰੁਕਿਆ। ਵੀ ਫਿਰ ਮੈਂ ਇਹ ਚੀਜ਼ ਸੋਚਦਾ ਨਹੀਂ ਯਾਰ ਵੀ ਇਹ ਕੰਮ ਨਹੀਂ ਕਰਨਾ, ਵੀ ਇਹਨਾਂ ਦਾ ਕੀ ਹੈ।
ਅੱਛਾ, ਹੁਣ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਬਾਰੇ, ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਜਿਨ੍ਹਾਂ ਨਾਲ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਉਹ ਕੀ ਕਰਨ, ਉਹ ਆਪਣੇ ਸਬਕ ਸਿਖਾਉਣ ਵਾਸਤੇ ਕੀ ਕਰਨ ਉਹ?
ਮੈਂ ਬਾਈ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਕਲੇਸ਼ ਹਰ ਇੱਕ ਦੇ ਘਰੇ ਹੁੰਦਾ, ਕਿਹਦੇ ਨਹੀਂ ਹੁੰਦਾ ਨਾ, ਪਰ ਮੈਂ ਇੱਕ ਗੱਲ ਕਹਿਣਾ ਬਈ ਯਾਰ ਕੋਈ ਵੀ ਗਲਤ ਸਟੈਪ ਨਾ ਚੱਕਿਆ ਕਰੋ। ਜ਼ਿੰਦਗੀ ਮਹਾਰਾਜ ਨੇ ਇੱਕ ਵਾਰੀ ਦਿੱਤੀ ਆ, ਜੇ ਤੁਸੀਂ ਗਲਤ ਸਟੈਪ ਚੱਕ ਲੈਂਦੇ ਆ ਤੇ ਇਹਨਾਂ ਜਿਹੜੇ ਵੀ ਬੰਦਿਆਂ ਪਿੱਛੇ ਤੁਸੀਂ ਇਹ ਕੰਮ ਕਰਦੇ ਆ, ਉਹ ਤਾਂ ਮੁੜ ਕੇ 4 ਦਿਨਾਂ 5 ਦਿਨਾਂ ਨੂੰ ਤੁਹਾਨੂੰ ਫੇਰ ਭੁੱਲ ਕੇ ਤੇ ਉਹ ਤਾਂ ਉਹੀ ਕੰਮ ਕਰਨਾ ਜਿਹੜਾ ਪਹਿਲਾਂ ਉਹਨਾਂ ਨੇ ਕਰਨਾ। ਇਹਦੇ ਨਾਲੋਂ ਚੰਗਾ ਤੁਸੀਂ ਆਪਦੀ ਜ਼ਿੰਦਗੀ ਜਿਉ ਲਓ, ਜੇ ਤੁਹਾਡੇ ਨਾਲ ਨਹੀਂ ਬਣਦੀ ਉਹਨੂੰ ਛੱਡ ਦਿਓ, ਠੀਕ ਆ।
ਨਹੀਂ, ਹੁਣ ਤੁਸੀਂ ਇਹ ਦੱਸੋ ਨਾ ਵੀ ਆਪਦੀ ਮਾਂ ਪਿਓ ਨੂੰ ਜਿਵੇਂ ਕਈ ਲੋਕ ਤੰਗ ਕਰਦੇ ਆ ਵੀ ਮੁੰਡਿਆਂ ਨੂੰ, ਤੇ ਉਹ ਮੁੰਡੇ ਕੀ ਕਰਨ?
ਯਾਰ ਜੇ ਮੰਨ ਕੇ ਚੱਲ ਵਿਆਹ ਹੋ ਗਿਆ, ਠੀਕ ਆ, ਜੇ ਨਹੀਂ ਮੇਰੇ ਵਾਂਗੂ ਕਰ ਲੈਣ, ਜੇ ਨਹੀਂ ਨੂੰਹ ਸੱਸ ਦੀ ਬਣਦੀ ਤਾਂ ਉਦੋਂ ਬੈਟਰ ਆ ਵੀ ਗਲਤ ਸਟੈਪ ਚੱਕਣ ਨਾਲ ਤਾਂ ਅਗਲਾ ਰੋਟੀ ਆਪਦੀ ਅੱਡ ਕਰ ਲਓ।
ਤੇਰੇ ਵਾਂਗੂ ਕਰਨ,
ਠੀਕ ਆ, ਮੁੰਡਾ ਉਹਦੀ ਮਾਂ ਨੂੰ ਵੀ ਨਹੀਂ ਦੁਖੀ ਦੇਖ ਸਕਦਾ ਹੁੰਦਾ ਤੇ ਮੁੰਡਾ ਉਹਦੀ ਘਰ ਵਾਲੀ ਨੂੰ ਵੀ ਨਹੀਂ ਦੇਖ ਸਕਦਾ ਹੁੰਦਾ, ਮੁੰਡਾ ਵਿਚਾਲੇ ਫਸ ਜਾਂਦਾ। ਉਦੋਂ ਵਧੀਆ ਚੀਜ਼ ਹੁੰਦੀ ਆ। ਹੁਣ ਮੈਂ ਤੈਨੂੰ ਦੱਸਦਾ ਆਪਦੀ ਕਹਾਣੀ ਯਾਰ, ਮੈਨੂੰ ਵੀ ਐ ਸੀ ਮੈਂ ਚੱਲ ਅੱਡ ਹੋ ਜਾਂਗੇ ਯਾਰ, ਇਹਨਾਂ ਦਾ ਨਿੱਤ ਦਾ ਕੰਮ ਆ। ਜਦੋਂ ਮੈਂ ਵੇਖਿਆ ਯਾਰ ਵੀ ਤਾਂ ਗੱਲ ਹੀ ਭੈਣ ਨਹੀਂ ਵਿੱਚ ਵਿਚਾਲੇ ਮੇਰੇ 'ਚ ਖੜੀ ਆ, ਵੀ ਇਹਦਾ ਦਿਨੇ ਤਾਂ ਘਿਓ ਖਿਚੜੀ ਰਹਿੰਦੀਆਂ, ਜਦੋਂ ਮੈਂ ਹੱਥ ਨੇ ਜਿੰਨਾ ਉਦੋਂ ਲੜਾਈ ਪੈਂਦੀ ਆ।
ਮਤਲਬ ਤੁਹਾਨੂੰ ਇੱਕ ਪਾਸਾ ਕਰਨਾ ਚਾਹੁੰਦੇ ਆ, ਤੁਹਾਨੂੰ ਮਤਲਬ ਘਰੋਂ ਮਤਲਬ ਪਿੱਛੇ ਕਰਨਾ ਚਾਹੁੰਦੇ ਆ ਵੀ ਅਸੀਂ ਖੁੱਲ੍ਹ ਮਿਲ ਜੇ ਸਾਨੂੰ, ਹੈਂ।
ਹੁਣ ਮੈਂ ਤਾਂ ਨਾ ਹੁਣ ਮਿੰਨਤਾਂ ਵੀ ਕਰਦੀਆਂ, ਹੁਣ ਮਿੰਨਤਾਂ ਵੀ ਕਰਦੀਆਂ।
ਹੂੰ
ਮੈਂ ਉਹਨੂੰ ਧਮਕੀ ਵੀ ਦੇ ਕੇ ਆਇਆ, ਮੈਂ ਕਿਹਾ ਜਾਓ ਤੁਸੀਂ ਕਰ ਲਓ ਜਿਹੜਾ ਕੋਈ ਕਰ ਲਾ, ਘਰ ਰੱਖ ਲਓ, ਮੈਂ ਤਾਂ ਹੋਰ ਰੱਖੂੰਗਾ, ਮੋਟਰ ਤੇ ਰੱਖ ਲਓ, ਵਿਆਹ ਕਰਾਉਂਗਾ ਹੋਰ ਨਾ।
ਹੂੰ ਚਲੋ ਠੀਕ ਹੈ ਜੀ।
ਠੀਕ।
ਦੋਸਤੋ, ਇਹ ਉਹ ਮੁੰਡਾ ਸੀ ਜਿਹਦੇ ਨਾਲ ਇਹ ਚੀਜ਼ ਬੀਤੀ ਹੈ ਦੋਸਤੋ। ਦੋਸਤੋ, ਇਸ ਦੀ ਕਹਾਣੀ ਜਿਹੜੀ ਹੈਗੀ ਆ ਉਹ ਸਾਰੀ ਤੁਹਾਨੂੰ ਵਿਖਾਤੀ ਵੀ ਕੀ ਸਿਸਟਮ ਸੀ ਕੀ ਨਹੀਂ। ਨੂੰਹ ਸੱਸ ਇੱਕ ਬੜਾ ਅਨਮੋਲ ਰਿਸ਼ਤਾ, ਤੇ ਜਦੋਂ ਇੱਕ ਦੂਜੇ ਦੇ ਭੇਤ ਪਿਆਰ ਖੁੱਲ੍ਹ ਜਾਂਦਾ ਤੇ ਇੱਕ ਦੂਜੇ ਦੇ ਭੇਤ ਵੀ ਬੜੇ ਖੁੱਲ੍ਹਦੇ ਆ। ਜਦੋਂ ਭੇਤ ਖੁੱਲ੍ਹਦੇ ਆ ਤਾਂ ਫਿਰ ਘਰ ਦੇ ਵਿੱਚ ਇਹੋ ਜਿਹੀਆਂ ਗੱਲਾਂ ਬਣ ਜਾਂਦੀਆਂ ਤੇ ਜਿਹਦੇ ਕਰਕੇ ਲੜਾਈ ਵੀ ਹੁੰਦੀ ਆ। ਫਿਰ ਉਹ ਜਿਹੜੇ ਭੇਤ ਖੋਲ੍ਹੇ ਹੁੰਦੇ ਆ ਉਹ ਦੁੱਖ ਦਿੰਦੇ ਆ। ਉਹ ਦੁੱਖ ਉਦੋਂ ਦਿੰਦੇ ਆ ਜਦੋਂ ਲੜਾਈ ਹੁੰਦੀ ਆ ਘਰ ਦੇ ਵਿੱਚ, ਜਦੋਂ ਪਿੰਡ ਦੇ ਰੌਲਾ ਪੈ ਜਾਂਦਾ, ਆਪਣੀ ਨੂੰਹ ਸੱਸ ਦੀ ਥੋੜ੍ਹੀ ਅਣਬਣ ਹੋ ਜਾਂਦੀ ਹੈ ਥੋੜ੍ਹੀ ਜਿਹੀ ਗੱਲਾਂ ਪਿੱਛੇ, ਤੇ ਉੱਥੇ ਜਦੋਂ ਲੜਾਈ ਹੁੰਦੀ ਆ ਨਾ ਤੇ ਘਰਾਂ ਦੇ ਵਿੱਚ ਬੜੇ ਭੇਤ ਫਿਰ ਖੁੱਲ੍ਹਦੇ ਆ ਜਿਹੜੇ ਉਹਨਾਂ ਨੇ ਇੱਕ ਦੂਜੇ ਨਾਲ ਸਾਂਝੇ ਕੀਤੇ ਹੁੰਦੇ ਆ। ਫਿਰ ਲੋਕ ਸੁਣਦੇ ਆ ਉਹ ਭੇਤ, ਤਾਂ ਫਿਰ ਉਹ ਟਿੱਚਰਾਂ ਕਰਦੇ ਆ, ਹਾਸਾ ਮਖੌਲ ਕਰਦੇ ਆ, ਤੇ ਇਹ ਚੀਜ਼ਾਂ ਸਹਿਣੀਆਂ ਪੈਂਦੀਆਂ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਦੀਆਂ ਘਰ ਵਾਲੀ ਤੇ ਜਿਨ੍ਹਾਂ ਦਾ ਮਾਂ ਪਿਓ ਇਹੋ ਜਿਹਾ ਹੁੰਦਾ। ਉਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਸਹਿਣੀਆਂ ਪੈਂਦੀਆਂ। ਫਿਰ ਉਹ ਆਪਣਾ ਦੁੱਖ ਕਿਸੇ ਨੂੰ ਦੱਸ ਨਹੀਂ ਸਕਦੇ ਵੀ ਅਸੀਂ ਕਿਸੇ ਨੂੰ ਕੀ ਦੁੱਖ ਦੱਸੀਏ। ਠੀਕ ਹੈ, ਜਿਹੜੀ ਇਹਦੀ ਮਾਂ ਸੀ ਤੇ ਉਹਦੀ ਘਰ ਵਾਲੀ ਸੀ, ਉਹ ਪਹਿਲਾਂ ਤਾਂ ਖੁਸ਼ ਰਹਿੰਦੀਆਂ ਸੀ, ਘਰ ਦੇ ਵਿੱਚ ਬੜਾ ਨਜ਼ਾਰੇ ਲੈਂਦੀਆਂ ਸੀ। ਜਦੋਂ ਮੁੰਡਾ ਆ ਜਾਂਦਾ ਸੀ ਉਦੋਂ ਕਲੇਸ਼ ਪਾ ਲੈਂਦੀਆਂ ਸੀ। ਕੀ ਪਤਾ ਇਹਨਾਂ ਦੀ ਇੱਕ ਇਹੋ ਜਿਹੀ ਖਿਚੜੀ ਸੀਗੀ, ਇਹੋ ਜਿਹੀ ਖਿਚੜੀ ਬਣਾਈ ਜਾਂਦੀਆਂ ਸੀ ਜਿਹਦੇ ਕਰਕੇ ਦੋਨੇ ਜਣੀਆਂ ਇੱਕ ਖੁੱਲ੍ਹਾ ਕਹਿ ਦਈਏ ਖੁੱਲ੍ਹਾ ਮੈਦਾਨ ਚਾਹੀਦਾ ਸੀ ਇਹਨਾਂ ਨੂੰ ਵੀ ਕੋਈ ਸਾਨੂੰ ਰੋਕਣ ਟੋਕਣ ਵਾਲਾ ਨਾ ਹੋਵੇ। ਤੇ ਕੀ ਪਤਾ ਇਹ ਮੁੰਡੇ ਦਾ ਕੰਡਾ ਕੱਢਣ ਨੂੰ ਫਿਰਦੀਆਂ ਹੋਣ ਵੀ ਆਪਦੇ ਮੁੰਡੇ ਨੂੰ ਘਰੋਂ ਕੱਢ ਕੇ ਹੁਣ ਖੁਸ਼ ਹੋਣ ਪੂਰੀਆਂ। ਪਰ ਜਿਹੜੀ ਗੱਲ ਤੁਹਾਨੂੰ ਵਿਖਾਈ ਹੈ ਇਹ ਅਸਲੀਅਤ ਹੈ ਬਾਬਿਓ। ਤੇ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।